ਭਾਜੀ, ਤੁਸੀਂ ਕੈਮਰਾ ਦਿਓ ਜੀ ਸਾਨੂੰ, ਆਪਣਾ ਕੰਮ ਕਰਨ ਦਿਓ। ਅਸੀਂ ਤੁਸੀਂ ਟਰੈਕ ਕਲੀਅਰ ਕਰਾਇਆ, ਅਸੀਂ ਉਹੀ ਦਿਖਾ ਰਹੇ ਹਾਂ ਵੀ ਟਰੈਕ ਕਲੀਅਰ ਕਰਾ ਦਿੱਤਾ ਗਿਆ, ਅਸੀਂ ਕੋਈ ਗਲਤ ਨਹੀਂ ਕਰ ਰਹੇ। ਯਾਰ, ਸਾਡਾ ਪਤਾ ਵੀ ਕੀ ਆ, ਸਾਡੀ ਡਿਊਟੀ ਅਸੀਂ ਕਰ ਰਹੇ ਹਾਂ ਭਾਜੀ, ਤੁਸੀਂ ਆਪਣੀ ਡਿਊਟੀ ਕਰ ਰਹੇ ਹੋ। ਇੱਕ ਕਾਰਡ ਭਾਜੀ ਸਾਡੇ ਕੋਲ ਸਰ, ਮੇਰੇ ਕੋਲ ਕਾਰਡ ਨੇ ਸਾਰਿਆਂ ਦੇ।
ਮੁੰਡੇ ਨੂੰ ਕਿਹਾ ਸੀ ਵੀ ਤੂੰ ਕਾਰਡ ਦੇ ਦੇ, ਕਹਿੰਦਾ ਮੇਰੇ ਕੋਲ ਹੈ।
ਲੜਾਂਗੇ, ਲੜਾਂਗੇ, ਲੋਕ ਲਹਿਰਾਂ ਉੱਠਣਗੀਆਂ, ਇਸ ਬੁੱਚੜ bhagwant mann ਨੂੰ ਜਵਾਬ ਦੇਵਾਂਗੇ।
ਨੌਜਵਾਨਾਂ ਨੂੰ ਅਰੈਸਟ ਕਰ ਲਿਆ ਗਿਆ ਏ। ਸੋ ਟਰੈਕ ਆ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਕਲੀਅਰ ਕਰਾ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਇੱਥੇ ਕੁਝ ਨੌਜਵਾਨਾਂ ਵੱਲੋਂ ਟਰੈਕ ਹੈ ਜਿਹੜਾ ਉਹ ਜਾਮ ਕੀਤਾ ਗਿਆ ਸੀ, ਕਿਉਂਕਿ ਅੱਜ ਸਿਮਰਨਜੀਤ ਸਿੰਘ ਮਾਨ ਵੱਲੋਂ ਕਿਹਾ ਗਿਆ ਸੀ ਕਿ ਭਾਨੇ ਸਿੱਧੂ ਦੇ ਹੱਕ ਵਿੱਚ ਧੂਰੀ ਦੇ ਵਿੱਚ ਰੇਲਵੇ ਟਰੈਕ ਜਾਮ ਕੀਤੇ ਜਾਣਗੇ, ਚੱਕਾ ਜਾਮ ਕੀਤਾ ਜਾਊਗਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੁਲਿਸ ਪ੍ਰਸ਼ਾਸਨ ਵੱਲੋਂ ਟਰੈਕ ਹੈ ਜਿਹੜਾ ਉਹ ਕਲੀਅਰ ਕਰਾ ਦਿੱਤਾ ਗਿਆ ਏ। ਜਿਹੜੇ ਟਰੈਕ ਤੇ ਨੌਜਵਾਨ ਪਹੁੰਚੇ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ, ਕਿਉਂਕਿ ਸਿਮਰਨਜੀਤ ਸਿੰਘ ਮਾਨ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਰੇਲਵੇ ਟਰੈਕ ਨੇ ਜਿਹੜੇ ਉਹ ਜਾਮ ਕੀਤੇ ਜਾਣਗੇ। ਲੋਕ ਚੈਨਲ ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਦੇ ਦਿਨ ਸਿਮਰਨਜੀਤ ਸਿੰਘ ਮਾਨ ਵੱਲੋਂ ਭਾਨੇ ਸਿੱਧੂ ਦੇ ਹੱਕ ਵਿੱਚ ਧੂਰੀ ਰੇਲਵੇ ਟਰੈਕ ਜਾਮ ਕਰਨ ਦਾ ਐਲਾਨ ਕੀਤਾ ਗਿਆ ਸੀ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਨਾਕੇਬੰਦੀ ਕਰਕੇ ਨੌਜਵਾਨਾਂ ਨੂੰ ਉੱਥੇ ਨਹੀਂ ਜਾਣ ਦਿੱਤਾ ਜਾਂਦਾ ਜਿੱਥੇ ਟਰੈਕ ਜਾਮ ਕਰਨਾ ਸੀ। ਫਿਲਹਾਲ ਬੇਨੜਾ ਪਿੰਡ ਦੇ ਵਿੱਚ ਨੌਜਵਾਨਾਂ ਵੱਲੋਂ ਟਰੈਕ ਜਾਮ ਕੀਤਾ ਗਿਆ ਹੈ। ਸੋ ਇੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕਿਆ ਹੈ। ਕਿਸ ਤਰ੍ਹਾਂ ਦੇ ਹਾਲਾਤ ਨੇ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਣੇ ਰਹੋ punjabi lok channel ਦੇ ਨਾਲ। bhanna sidhu ਦੇ ਹੱਕ ਦੇ ਵਿੱਚ। ਹਾਂਜੀ ਢਿੱਲੋਂ ਸਾਹਿਬ, ਉੱਥੇ ਪਹੁੰਚ ਗਿਆ ਮੈਂ ਜਿੱਥੇ ਨੌਜਵਾਨਾਂ ਨੇ ਟਰੈਕ ਰੋਕਿਆ ਸੀਗਾ। ਉੱਥੇ ਦੇਖਦਾ ਬਾਈ ਅੱਗੇ ਜਾ ਕੇ, ਦੋ ਮਿੰਟ ਹੁਣੇ ਬਾਈਕ ਕਾਲ ਕਰਦਾ। ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ, ਓਕੇ। ਫਿਲਹਾਲ ਤੁਸੀਂ ਦੇਖ ਰਹੇ ਹੋ ਨੌਜਵਾਨਾਂ ਨੂੰ ਜਿਨ੍ਹਾਂ ਨੇ ਟਰੈਕ ਜਾਮ ਕੀਤਾ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਪ੍ਰਸ਼ਾਸਨ ਵੱਲੋਂ। ਟਰੈਕ ਆ ਜਿਹੜਾ ਕਲੀਅਰ ਕਰਾ ਦਿੱਤਾ ਗਿਆ ਹੈ, ਨੌਜਵਾਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਸੋ ਟਰੈਕ ਆ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਕਲੀਅਰ ਕਰਾ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਇੱਥੇ ਕੁਝ ਨੌਜਵਾਨਾਂ ਵੱਲੋਂ ਟਰੈਕ ਹੈ ਜਿਹੜਾ ਉਹ ਜਾਮ ਕੀਤਾ ਗਿਆ ਸੀ, ਕਿਉਂਕਿ ਅੱਜ ਸਿਮਰਨਜੀਤ ਸਿੰਘ ਮਾਨ ਵੱਲੋਂ ਕਿਹਾ ਗਿਆ ਸੀ ਕਿ ਭਾਨੇ ਸਿੱਧੂ ਦੇ ਹੱਕ ਵਿੱਚ ਧੂਰੀ ਦੇ ਵਿੱਚ ਰੇਲਵੇ ਟਰੈਕ ਜਾਮ ਕੀਤੇ ਜਾਣਗੇ, ਚੱਕਾ ਜਾਮ ਕੀਤਾ ਜਾਊਗਾ। ਫਿਲਹਾਲ ਨੌਜਵਾਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਜਿਨ੍ਹਾਂ ਨੇ ਟਰੈਕ ਜਾਮ ਕੀਤਾ ਸੀ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਟਰੈਕ ਹੈ ਜਿਹੜਾ ਉਹ ਕਲੀਅਰ ਕਰਾ ਦਿੱਤਾ ਗਿਆ ਹੈ।
ਹਾਂਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ punjabi lok channel ਤੇ ਜੋ ਜੀ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੁਲਿਸ ਪ੍ਰਸ਼ਾਸਨ ਵੱਲੋਂ ਟਰੈਕ ਹੈ ਜਿਹੜਾ ਉਹ ਕਲੀਅਰ ਕਰਾ ਦਿੱਤਾ ਗਿਆ ਹੈ। ਜਿਹੜੇ ਟਰੈਕ ਤੇ ਨੌਜਵਾਨ ਪਹੁੰਚੇ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ, ਕਿਉਂਕਿ ਸਿਮਰਨਜੀਤ ਸਿੰਘ ਮਾਨ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਰੇਲਵੇ ਟਰੈਕ ਨੇ ਜਿਹੜੇ ਉਹ ਜਾਮ ਕੀਤੇ ਜਾਣਗੇ।
ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
ਬਾਈ ਜੀ, ਆ ਘੜੀ ਤੋੜ ਕੇ ਫੋਨ ਖੋਹ ਲਿਆ।
ਬਾਈ ਜੀ। ਬਹੁਤ ਧੱਕਾ ਹੈ ਜੋ ਬਾਪੂ
ਜੀ।
ਖੋਇਆ ਗਿਆ, ਘੜੀ ਤੋੜੀ ਗਈ ਆ। ਅਸੀਂ ਜ਼ਬਾਨੀ ਵਾਸਤੇ ਲੜੇ ਆ, ਲੜਦੇ ਰਹਾਂਗੇ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹ ਸਿਸਟਮ ਨੂੰ?
ਪੰਜਾਬ ਦੀ ਜਵਾਨੀ ਦਾ ਘਾਣ, ਪੰਜਾਬ ਦੀ ਜਵਾਨੀ ਦਾ ਘਾਣ ਕਰਨਾ ਇਹਨਾਂ ਦਾ ਮਕਸਦ ਹੈ, ਪਰ ਇਹ ਜਵਾਨੀ ਉੱਠੂਗੀ, ਲੜਾਂਗੇ, ਭਿੜਾਂਗੇ।
ਬੁੱਚੜ ਰਾਹ ਤੇ ਚੱਲ ਦੀਆਂ ਲੋਕ ਲਹਿਰਾਂ ਉੱਠਣਗੀਆਂ, ਇਸ ਬੁੱਚੜ bhagwant mann ਨੂੰ ਜਵਾਬ ਦੇਵਾਂਗੇ।
ਹਾਂਜੀ ਸਰ।
ਇਹ ਤਾਂ ਸਾਡਾ ਜੀ।
ਆਹ ਤਾਂ ਸਾਡਾ ਜੀ।
ਆਹ ਤਾਂ ਮੇਰਾ।
ਉਹ ਕਿੱਥੇ ਮੁੰਡਾ ਤੁਹਾਡਾ?
ਹਾਂਜੀ, ਆ ਖੜਾ ਜੀ।
ਅਸੀਂ ਚੱਕ ਲਏ।
ਹਾਂਜੀ।
ਕਾਰਡ ਇੱਧਰ ਆ ਵੀਰੇ ਕੋਲ। ਕਿੱਥੇ ਤੁਹਾਡਾ?
ਲਓ ਜੀ।
ਇਹਦਾ ਕਹਿੰਦਾ ਸੀ ਮੁੰਡੇ ਦਾ।
ਇਹਦਾ ਵੀ ਮੇਰੇ ਕੋਲ ਹੈ ਜੀ, ਨਾਲੇ ਹੈ ਜੀ।
ਆ ਜਾਓ ਦੇ ਦਿੰਦੇ ਆ।
ਭਾਜੀ, ਤੁਸੀਂ ਕੈਮਰਾ ਦਿਓ ਜੀ ਸਾਨੂੰ, ਆਪਣਾ ਕੰਮ ਕਰਨ ਦਿਓ। ਅਸੀਂ ਤੁਸੀਂ ਟਰੈਕ ਕਲੀਅਰ ਕਰਾਇਆ, ਅਸੀਂ ਉਹੀ ਦਿਖਾ ਰਹੇ ਹਾਂ ਵੀ ਟਰੈਕ ਕਲੀਅਰ ਕਰਾ ਦਿੱਤਾ ਗਿਆ, ਅਸੀਂ ਕੋਈ ਗਲਤ ਨਹੀਂ ਕਰ ਰਹੇ।
ਹਾਂਜੀ ਬਾਜੀ।
ਕੀ ਹੋ ਗਿਆ?
ਨਹੀਂ ਜੀ, ਕੈਮਰਾ ਤਾਂ ਗਲਤ ਆ ਜੀ, ਇਹ ਤਾਂ ਗੱਲ ਨਹੀਂ ਭਾਜੀ।
ਉਹ ਨਾ, ਕਰ ਦੇਣਾ, ਕਰ ਦੇਣਾ।
ਦੇਖੋ, ਅਸੀਂ ਉਹੀ ਦਿਖਾਇਆ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਟਰੈਕ ਕਲੀਅਰ ਕਰਾ ਦਿੱਤਾ ਗਿਆ, ਕੁਝ ਨੌਜਵਾਨਾਂ ਵੱਲੋਂ ਉਰੇ ਟਰੈਕ ਰੋਕਿਆ ਗਿਆ ਸੀ। ਅਸੀਂ ਕੋਈ ਗਲਤ ਨਹੀਂ ਕਰ ਰਹੇ, ਜੋ ਕੁਝ ਹੋ ਰਿਹਾ ਉਹ ਦਿਖਾ ਰਹੇ ਹਾਂ।
ਓਏ ਤੁਹਾਡਾ ਏ?
ਹਾਂਜੀ।
ਲੈ ਫਿਰ ਦਵਾ ਦੇਣਾ, ਹੁਣੀ ਦਵਾ।
ਯਾਰ, ਸਾਡਾ ਪਤਾ ਵੀ ਕੀ ਆ, ਸਾਡੀ ਡਿਊਟੀ ਅਸੀਂ ਕਰ ਰਹੇ ਹਾਂ ਭਾਜੀ, ਤੁਸੀਂ ਆਪਣੀ ਡਿਊਟੀ ਕਰ ਰਹੇ ਹੋ। ਇੱਕ ਕਾਰਡ ਭਾਜੀ ਸਾਡੇ ਕੋਲ ਸਰ, ਮੇਰੇ ਕੋਲ ਕਾਰਡ ਨੇ ਸਾਰਿਆਂ ਦੇ।
ਮੁੰਡੇ ਨੂੰ ਕਿਹਾ ਸੀ ਵੀ ਤੂੰ ਕਾਰਡ ਦੇ ਦੇ।
ਪਤਾ ਕੀ ਹੁੰਦਾ ਅੱਜ ਕੱਲ।
ਆ ਬੰਦੇ ਨੇ ਫੋਨ ਖੋਏ ਨੇ ਜੀ ਸਰ, ਫੋਨ ਸਾਡੇ
ਭਾਜੀ, ਇਹ ਤਾਂ ਦੇਖੋ ਤੁਸੀਂ ਕੈਮਰਾ ਦੇਖੋ, ਗਲਤ ਗੱਲ ਹੈ ਜੀ। ਦੇਖੋ, ਅਸੀਂ ਕੋਈ ਤੁਹਾਡੇ ਨਾਲ ਕੋਈ ਗਲਤ ਨਹੀਂ ਅਸੀਂ।
ਤੁਹਾਡੇ ਨਾਲ ਕੋਈ ਸਾਡਾ ਉਹ ਨਹੀਂ, ਬਹਿਸ ਨਹੀਂ ਹੈਗੀ। ਮੈਂ ਸੇਮ ਕੈਮਰਾ, ਸੇਮ ਕੈਮਰਾ।
ਇੱਕ ਵਾਰੀ ਸੰਦੀਪ ਆ ਜਿਹੜੇ ਹੈਗੇ ਨਾ ਨੇ ਹੋਰ ਹੈ ਕੋਈ ਅਨਲੌਕ ਨਾ ਹੋਵੇ, ਆਪਣੇ ਭਰਾ ਨੇ ਗੱਡੀਆਂ ਦੇਖ ਲਓ ਸਾਰੀਆਂ।
ਲੈ ਮਨੀ, ਕਰ ਲਾ ਸਟਾਰਟ। ਓਕੇ ਆ। ਸੋ ਪ੍ਰਸ਼ਾਸਨ ਵੱਲੋਂ ਟਰੈਕ ਆ ਜਿਹੜਾ ਕਲੀਅਰ ਕਰਾ ਦਿੱਤਾ ਗਿਆ ਹੈ। ਕੁਝ ਨੌਜਵਾਨ ਨੇ ਜਿਹੜੇ ਟਰੈਕ ਤੇ ਆ ਗਏ ਸੀ। ਸੋ ਸਿਮਰਨਜੀਤ ਸਿੰਘ ਮਾਨ ਵੱਲੋਂ ਟਰੈਕ ਜਾਮ ਕਰਨ ਦਾ ਐਲਾਨ ਕੀਤਾ ਗਿਆ ਸੀ। ਕਿਤੇ ਨਾ ਕਿਤੇ ਜਦੋਂ ਕਵਰੇਜ ਕਰ ਰਹੇ ਸੀਗੇ, ਮੀਡੀਆ ਦਾ ਵੀ ਕੈਮਰਾ ਹੈ ਜਿਹੜਾ ਉਹ ਫੜਿਆ ਗਿਆ, ਮੀਡੀਆ ਦਾ ਕੈਮਰਾ ਵੀ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਧੂਰੀ ਤੋਂ, ਇਹ ਹਾਲਾਤ ਨੇ ਜੀ। ਸਿਸਟਮ ਕਿਸ ਕਿੱਧਰ ਨੂੰ ਜਾ ਰਿਹਾ ਹੈ, ਕੀ ਸਿਸਟਮ ਆ, ਤੁਸੀਂ ਦੇਖ ਰਹੇ ਹੋ। ਸੋ ਟਰੈਕ ਆ ਜਿਹੜਾ ਕਲੀਅਰ ਕਰਾ ਦਿੱਤਾ ਗਿਆ ਹੈ। ਸਿਮਰਨਜੀਤ ਸਿੰਘ ਮਾਨ ਵੱਲੋਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਟਰੈਕ ਜਾਮ ਕਰਨ ਦੀ, ਰੇਲਵੇ ਟਰੈਕ ਜਾਮ ਕਰਨ ਦਾ ਐਲਾਨ ਆ ਜਿਹੜਾ ਕੀਤਾ ਗਿਆ ਸੀ। ਸੋ ਪ੍ਰਸ਼ਾਸਨ ਵੱਲੋਂ ਟਰੈਕ ਆ ਜਿਹੜਾ ਕਲੀਅਰ ਕਰਾ ਦਿੱਤਾ ਗਿਆ। ਜੋ ਨੌਜਵਾਨ ਇੱਥੇ ਪਹੁੰਚੇ ਸੀ, ਉਹਨਾਂ ਨੂੰ ਅਰੈਸਟ ਕਰਕੇ ਅਗਲੀ ਕਾਰਵਾਈ ਹੈ ਜਿਹੜੀ ਉਹ ਕਰਨ ਦੇ ਲਈ ਲਿਜਾਇਆ ਗਿਆ। ਇੱਥੋਂ ਬੱਸਾਂ ਭਰ ਕੇ ਉਹਨਾਂ ਨੂੰ ਲਿਜਾਇਆ ਗਿਆ। ਟਰੈਕ ਬਿਲਕੁਲ ਕਲੀਅਰ ਆ। ਪੁਲਿਸ ਪ੍ਰਸ਼ਾ ਪ੍ਰਸ਼ਾਸਨ ਦੇ ਅਧਿਕਾਰੀ ਨੇ ਜਿਹੜੇ ਉਹ ਇੱਥੇ ਖੜੇ ਨੇ। ਅੱਗੇ ਕਿਸ ਤਰ੍ਹਾਂ ਦਾ ਸਿਸਟਮ ਹੁੰਦਾ ਏ, ਕੀ ਬਣਦਾ ਏ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਮਨੀ ਬੈਦ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, dhuri.